ਡੋਰ ਦੇ ਨਾਲ ਉਲਝਿਆ ਇੱਕ ਬਰਡ ਹੈ, ਪਰ ਬਰਡ ਸਾਨੂੰ ਇੱਥੋਂ ਦਾ ਨਹੀਂ ਲੱਗਦਾ। ਮੈਂ ਆਪ ਗਿਆ ਤੇ ਇਹ ਬਰਡ ਸੀ। ਘੱਟ ਰਹਿ ਗਈਆਂ ਸਪੀਸ਼ੀਜ਼, ਉਹ ਸਪੀਸ਼ੀਜ਼ ਹੈ। ਮੈਂ ਗੱਲ ਵੀ ਕੀਤੀ ਪਰ ਕਿਸੇ ਨੇ ਫੋਨ ਨਹੀਂ ਚੁੱਕਿਆ। ਔਰ ਵਿਦੇਸ਼ੀ ਬਰਡ ਆ, ਤੁਸੀਂ ਵੇਖੋ ਕਿੰਨਾ ਪਿਆਰਾ ਬਰਡ ਹੈ। ਦੇਖੋ, ਇਹ ਬੋਲ ਨਹੀਂ ਸਕਦਾ। ਜੀ। ਅਸੀਂ ਇੰਨਾ ਬੋਲੇ ਆ China Dor ਦੇ ਖਿਲਾਫ, ਤਾਂ ਵੀ ਕੋਈ ਅਸਰ ਨਹੀਂ ਹੋਇਆ, ਤਾਂ ਵੀ ਕੋਈ ਅਸਰ ਨਹੀਂ ਹੋਇਆ। ਪਰ ਇਹਨਾਂ ਦੀ ਜ਼ੁਬਾਨ ਕੌਣ ਬਣੇਗਾ? ਪੂਰੇ ਅੰਮ੍ਰਿਤਸਰ ਨੇ ਇਹ ਡੋਰ ਵਰਤੀ। ਹੁਣ ਲੋਕਾਂ ਨੇ ਕੀ ਡਰਾਮਾ ਕੀਤਾ ਕਿ ਤਿੰਨ ਚਰੱਖੜੀਆਂ ਦੇ ਨਾਲ ਇੱਕ ਗੱਟੂ ਸੀ। ਇਹ 6 ਮਹੀਨੇ ਪਹਿਲੇ ਵਿਕ ਚੁੱਕੀ ਸੀ। ਇਨਸਾਨਾਂ ਦੀ ਨਹੀਂ ਪਰਵਾਹ ਕਰਦੇ ਤੇ ਇੱਕ ਬੜੀ ਛੋਟੀ ਜਿਹੀ ਚੀਜ਼ ਹੈ। ਸਭ ਨੂੰ ਕਹਿਣਾ ਚਾਹੁੰਦਾ ਕਿ ਯਾਰ ਤਰਸ ਕਰੋ। ਮੇਰਾ ਇੱਕ ਲਾਈਨ ਸੀ ਨਾ ਕਿ ਕਿੰਨੀਆਂ ਕੁ ਕੱਟਣੀਆਂ ਗਰਦਨਾਂ ਹੋਰ, ਹੁਣ ਤੇ ਛੱਡ ਦਿਓ China Dor. ਲੋਕਾਂ ਨੇ ਬਹੁਤ ਲਾਹਨਤਾਂ ਵੀ ਪਾਈਆਂ ਐਡਮਿਨਿਸਟ੍ਰੇਸ਼ਨ ਨੂੰ। ਡੋਰ ਤੇ ਹਜੇ ਵੀ ਓਨੀ ਹੀ ਹੈ। ਆਪਣੇ ਦਿਲ 'ਚ ਸੋਚੋ ਕਿ ਮੇਰੇ ਅੰਦਰ ਕਿੰਨਾ ਦਰਦ ਸੀ ਉਹ। ਉਸ ਦਿਨ ਲੋਹੜੀ ਵਾਲੇ ਦਿਨ ਕੋਈ ਡਰੋਨ ਨਹੀਂ, ਇੱਕ ਅੱਧੀ ਥਾਂ ਤੇ ਇਹਨਾਂ ਨੇ ਐਵੇਂ ਡਰਾਮਾ ਕੀਤਾ। ਪ੍ਰੋਮਿਸ ਕੀਤਾ ਤੇ ਤੁਸੀਂ ਗੱਟੂ ਯੂਜ਼ ਕੀਤਾ। ਉਹਨੂੰ ਗੱਟੂ ਵਰਗੀ ਚਰੱਖੜੀ 'ਚ ਪਾਇਆ ਹੋਇਆ। ਮੈਂ ਝੂਠ ਨਾ ਬੋਲੋ। ਸਰਕਾਰ ਇਹਨੂੰ ਬੰਨਣਾ ਕਿਉਂ ਨਹੀਂ ਬੰਦ ਕਰਾਂਦੀ? ਗੋਲੀਆਂ ਚੱਲੀਆਂ, ਇੱਕ ਡੋਰ ਨਾਲ ਬੰਦੇ ਮਰ ਰਹੇ ਆ। ਕਿਸ ਦੇਸ਼ 'ਚ ਅਸੀਂ ਰਹਿ ਰਹੇ ਹਾਂ ਜਿੱਥੇ ਡੋਰ ਦੇ ਨਾਲ ਬੰਦੇ ਮਰ ਰਹੇ ਆ, ਮਰ ਰਹੇ ਆ? ਜਦੋਂ ਤੁਸੀਂ ਹਦਾਇਤਾਂ ਦਿੱਤੀਆਂ, ਉਸ ਤੋਂ ਪਹਿਲੇ ਉਹ ਵਿਕ ਚੁੱਕੀ ਹੈ। ਸਰਕਾਰ ਚਾਹੇ ਤਾਂ ਕੀ ਨਹੀਂ ਹੁੰਦਾ।
ਲੋਹੜੀ ਦਾ ਤਿਉਹਾਰ ਲੰਘ ਚੁੱਕਿਆ ਹੈ ਤੇ ਬੇਸ਼ੱਕ ਲੋਹੜੀ ਦੇ ਤਿਉਹਾਰ ਤੇ ਪ੍ਰਸ਼ਾਸਨ ਵੱਲੋਂ ਤੇ ਇਸ ਦੇ ਨਾਲ ਹੀ ਵੱਖ-ਵੱਖ ਸੇਵਾ ਸੁਸਾਇਟੀਆਂ ਵੱਲੋਂ ਗੱਟੂ ਦਾ ਬਾਈਕਾਟ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ ਵੀ ਲੋਕਾਂ ਨੇ ਰੱਜ ਕੇ ਗੱਟੂ ਦਾ ਪ੍ਰਯੋਗ ਕੀਤਾ ਹੈ, ਜਿਸ ਦਾ ਅਸਰ ਪੰਛੀਆਂ ਤੇ ਵੀ ਦੇਖਣ ਨੂੰ ਮਿਲਿਆ ਹੈ। ਅੱਜ ਮੈਂ ਮੌਜੂਦ ਹਾਂ ਜਸ ਸੇਵਾ ਸੁਸਾਇਟੀ ਦੇ ਓਨਰ, ਸਾਡੇ ਨਾਲ ਮੌਜੂਦ ਨੇ ਐਡਵੋਕੇਟ ਹਰਸਿਮਰਨ ਸਰ, ਜਿਨ੍ਹਾਂ ਨੇ ਅੱਜ ਇੱਕ ਵਿਦੇਸ਼ੀ ਪੰਛੀ ਫੜਿਆ ਹੈ ਜੋ ਕਿ ਗੱਟੂ ਦੀ ਡੋਰ ਦਾ ਸ਼ਿਕਾਰ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਇਹ ਪੰਛੀ ਜਿਹੜਾ ਹੈ ਇਸ ਡੋਰ ਦੇ ਨਾਲ ਸ਼ਿਕਾਰ ਹੋਇਆ ਹੈ ਤੇ ਇਸ ਦੇ ਕਾਫੀ ਜਿਹੜੇ ਅੰਗ ਨੇ ਉਹ ਇਸ ਡੋਰ ਦੇ ਨਾਲ ਪ੍ਰਭਾਵਿਤ ਹੋਏ ਨੇ। ਦੇਖ ਸਕਦੇ ਹੋ, ਗੱਲ ਵੀ ਕਰਾਂਗੇ ਸਰ ਨਾਲ। ਸਰ, ਕਿੱਥੇ ਇਹ ਤੁਹਾਨੂੰ ਪੰਛੀ ਜਿਹੜਾ ਮਿਲਿਆ ਹੈ ਜੀ? ਇਹਨਾਂ ਦੀ ਹਾਲਤ ਜਿਹੜੀ ਉਹ ਕਿਵੇਂ ਦੀ ਸੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਘੀ ਦੇ ਤਿਉਹਾਰ ਦੀ ਬਹੁਤ ਬਹੁਤ ਵਧਾਈ ਹੋਵੇ ਸਾਰਿਆਂ ਨੂੰ। ਮੈਨੂੰ ਡਿਸਟ੍ਰਿਕਟ ਕੋਰਟਸ ਤੋਂ, ਕਿਉਂਕਿ ਮੈਂ ਵੀ ਐਡਵੋਕੇਟ ਹਾਂ, ਮੇਰੇ ਵੀਰ ਨੇ ਕੁਲਜੀਤ ਸਿੰਘ ਐਡਵੋਕੇਟ, ਉਹਨਾਂ ਦਾ ਫੋਨ ਆਇਆ ਕਿ ਕੋਰਟ ਕੰਪਲੈਕਸ ਦੇ ਵਿੱਚ China Dor ਦੇ ਨਾਲ ਉਲਝਿਆ ਇੱਕ ਬਰਡ ਹੈ, ਪਰ ਬਰਡ ਸਾਨੂੰ ਇੱਥੋਂ ਦਾ ਨਹੀਂ ਲੱਗਦਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਫੋਰੈਸਟ ਡਿਪਾਰਟਮੈਂਟ ਨਾਲ ਗੱਲ ਕਰੋ ਜਾਂ ਕਿਸੇ ਨਾਲ। ਮੈਂ ਗੱਲ ਵੀ ਕੀਤੀ ਪਰ ਕਿਸੇ ਨੇ ਫੋਨ ਨਹੀਂ ਚੁੱਕਿਆ ਤੇ ਡਿਪਾਰਟਮੈਂਟ ਚੋਂ ਕਾਫੀ ਫੋਨ ਕੀਤੇ। ਫਿਰ ਮੈਨੂੰ ਇਹੀ ਲੱਗਾ ਕਿ ਠੰਡ ਹੈ ਤੇ ਮੈਂ ਆਪ ਵੇਖ ਕੇ ਆਵਾਂ। ਜਦੋਂ ਮੈਂ ਆਪ ਗਿਆ ਤੇ ਇਹ ਬਰਡ ਸੀ ਔਰ ਵਿਦੇਸ਼ੀ ਬਰਡ ਆ। ਤੁਸੀਂ ਵੇਖੋ ਕਿੰਨਾ ਪਿਆਰਾ ਬਰਡ ਹੈ। ਔਰ ਇਹ ਜਿਹੜੀ ਸਪੀਸ਼ੀਜ਼ ਹੈ, ਮੈਨੂੰ ਲੱਗਦਾ ਕਿ ਬੜੀ ਹੀ ਜਿਹੜੀ ਐਂਡੇਂਜਰਡ ਜਿਹਨੂੰ ਸਪੀਸ਼ੀਜ਼ ਕਹਿੰਦੇ ਆ ਨਾ, ਘੱਟ ਰਹਿ ਗਈਆਂ ਸਪੀਸ਼ੀਜ਼, ਉਹ ਸਪੀਸ਼ੀਜ਼ ਹੈ। ਔਰ ਜਦੋਂ ਮੈਂ ਵੇਖਿਆ ਤੇ ਇਹਦੇ ਗਲੇ 'ਚ ਵੀ, ਇਹਦੇ ਪੈਰਾਂ 'ਚ ਵੀ ਤੇ ਇਹਦਾ ਪੰਖ ਵੀ ਕੱਟਿਆ ਹੋਇਆ ਸੀ ਬੁਰੀ ਤਰ੍ਹਾਂ, ਬਹੁਤ ਬੁਰੀ ਤਰ੍ਹਾਂ ਇੰਜਰਡ ਇਹ ਵਿਦੇਸ਼ੀ ਪੰਛੀ ਸੀ। ਤੇ ਮੇਰੇ ਕੋਲ ਰਿਹਾ ਨਹੀਂ ਗਿਆ, ਫਿਰ ਮੈਂ ਕਿਸੇ ਨੂੰ ਕਾਲ ਨਹੀਂ ਕੀਤੀ ਤੇ ਮੈਂ ਆਪ ਹੀ ਇਹਨੂੰ ਦੇਖਿਆ, ਸਾਰਾ ਕੁਝ ਲਾਇਆ ਕੀਤਾ। ਔਰ ਤੁਹਾਨੂੰ ਮੈਂ ਦਿਖਾਣਾ ਚਾਹੁੰਦਾ ਕਿ ਦੇਖੋ, ਇਹ ਬੋਲ ਨਹੀਂ ਸਕਦਾ।
ਜੀ।
ਔਰ ਪ੍ਰੋਬਲਮ ਕਿੱਥੇ ਹੈ ਕਿ ਅਸੀਂ ਇੰਨਾ ਬੋਲੇ ਆ China Dor ਦੇ ਖਿਲਾਫ, ਤਾਂ ਵੀ ਕੋਈ ਅਸਰ ਨਹੀਂ ਹੋਇਆ। ਠੀਕ ਹੈ, ਮੈਨੂੰ ਲੋਕੀ ਇਸ ਗੱਲ ਦਾ ਪਿਆਰ ਕਰ ਰਹੇ ਆ ਕਿ ਤੂੰ ਇਹ ਲੜਾਈ ਸ਼ੁਰੂ ਤੇ ਕੀਤੀ, ਕਦੀ ਨਾ ਕਦੀ ਕਹਿੰਦੇ ਖਤਮ ਹੋਏਗੀ, ਪਰ ਇਹਨਾਂ ਦੀ ਜ਼ੁਬਾਨ ਕੌਣ ਬਣੇਗਾ? ਅਸੀਂ ਤੇ ਮਤਲਬ ਇਨਸਾਨਾਂ ਦੀ ਤੇ ਅਸੀਂ ਕੇਅਰ ਕਰਨੀ ਛੱਡ ਦਿੱਤੀ। ਤੁਸੀਂ ਸਭ ਨੇ, ਮੈਂ ਤੁਹਾਡੇ ਗ੍ਰੇਟ ਟੀਵੀ ਦੇ ਰਾਹੀਂ ਕਹਿਣਾ ਚਾਹੁੰਦਾ ਕਿ Great Punjab TV ਰਾਹੀਂ ਕਿ ਪੂਰੇ ਅੰਮ੍ਰਿਤਸਰ ਨੇ ਇਹ ਡੋਰ ਵਰਤੀ, ਐਂਡ 'ਚ ਵਿਕੀ ਨਹੀਂ ਹੈ ਕਿਉਂਕਿ ਪ੍ਰਸ਼ਾਸਨ ਨੇ ਬਹੁਤ ਜ਼ੋਰ ਲਾਇਆ ਸੀ, ਨਾਲ ਸੀ। ਇਹ 6 ਮਹੀਨੇ ਪਹਿਲੇ ਵਿਕ ਚੁੱਕੀ ਸੀ। ਔਰ ਛੱਡੋ ਇਹ ਤੇ ਚਲੋ, ਇਹਦੀ ਵੀ ਤੁਹਾਨੂੰ ਕੋਈ ਇੰਨੀ ਪਰਵਾਹ ਨਹੀਂ ਹੋਣੀ, ਜੇ ਤੁਸੀਂ ਇਨਸਾਨਾਂ ਦੀ ਨਹੀਂ ਪਰਵਾਹ ਕਰਦੇ ਤੇ ਇੱਕ ਬੜੀ ਛੋਟੀ ਜਿਹੀ ਚੀਜ਼ ਹੈ। ਔਰ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਇਹ ਵੀਡੀਓ ਕਿਉਂ ਬਣਾਈ। ਇਹ ਵੀਡੀਓ ਇਸ ਲਈ ਬਣਾਈ ਕਿ ਇੱਕ ਤੇ ਵਿਦੇਸ਼ੀ ਬਰਡ ਹੈ, ਜੇ ਕੋਈ ਇਹਦਾ ਜਾਣਕਾਰ ਹੈ, ਇਹਦੀਆਂ ਸਪੀਸ਼ੀਜ਼ ਦਾ ਪਤਾ ਵਾ ਤੇ ਉਹ ਸਾਨੂੰ ਕੰਟੈਕਟ ਕਰੇ। ਔਰ ਇਹਦਾ ਇਲਾਜ ਜਿਹੜਾ ਵਾ ਪ੍ਰੋਪਰਲੀ ਜਸ ਸੇਵਾ ਸੁਸਾਇਟੀ ਕਰਾਏਗੀ ਜਿੰਨੇ ਦਿਨ ਵੀ ਹੈ। ਅਸੀਂ ਇਹਦਾ ਕੇਜ ਵੀ, ਕਿਉਂਕਿ ਕੇਜ ਤਾਂ ਲਿਆਂਦਾ ਕਿ ਇਹਨੂੰ ਕੋਈ ਐਨੀਮਲਸ ਨਾ ਹਰਟ ਕਰਨ, ਉਹਦੇ ਵਿੱਚ ਇਹਨੂੰ ਰੱਖ ਕੇ ਇਹਦਾ ਦਵਾਈ ਦਾਰੂ, ਕਿਉਂਕਿ ਇਹਦੀ ਇਹ ਲੱਤ ਵੀ ਤੁਸੀਂ ਵੇਖ ਸਕਦੇ ਹੋ, ਸਿਰਫ ਇੰਨਾ ਦਿਖਾਵਾਂਗਾ ਕਿ ਅੱਧਾ ਪੰਖ ਹੈਗਾ, ਇੱਧਰਲਾ ਪੂਰਾ ਪੰਖ ਹੈ, ਇਹ ਅੱਧਾ ਪੰਖ ਹੈ। ਇਹ ਪੰਖ ਇਹਦਾ ਪੂਰਾ ਹੀ ਵੱਢਿਆ ਜਾ ਚੁੱਕਾ ਹੈ। ਇਸ ਤੋਂ ਥੱਲੇ ਮੈਂ ਦਿਖਾ ਨਹੀਂ ਸਕਦਾ ਕਿਉਂਕਿ ਅਲਾਊਡ ਨਹੀਂ ਹੈ ਫੇਸਬੁੱਕ ਤੇ। ਤੇ ਇਹਦਾ ਜਿਹੜੀ ਲੱਤ ਹੈ, ਤੁਸੀਂ ਇਹ ਵੇਖੋ, ਇਹ ਲੱਤ ਟੁੱਟੀ ਹੋਈ ਹੈ, ਇਹ ਲੱਤ ਇੱਥੋਂ। ਔਰ ਇਹਦੇ ਪਹਿਲੇ ਇਹ ਮੂੰਹ 'ਚ ਵੀ ਸਾਰਾ ਇਹਦੇ ਸੱਟ ਵੱਜੀ ਹੋਈ ਸੀ।
ਔਰ ਡਰ ਨਾਲ ਸ਼ਿਵਰਿੰਗ ਵੀ ਕਰ
ਔਰ ਉਹ ਇਹ ਬਿਲਕੁਲ ਕੰਬ ਵੀ ਰਿਹਾ ਹੈ ਬਰਡ। ਤੇ ਅਸੀਂ ਇਹਦੀ ਪੂਰੀ ਕੇਅਰ ਕਰਾਂਗੇ। ਤੇ ਮੈਂ ਤੇ ਸਭ ਨੂੰ ਕਹਿਣਾ ਚਾਹੁੰਦਾ ਕਿ ਯਾਰ ਤਰਸ ਕਰੋ। ਮੇਰਾ ਇੱਕ ਲਾਈਨ ਸੀ ਨਾ ਕਿ ਕਿੰਨੀਆਂ ਕੁ ਕੱਟਣੀਆਂ ਗਰਦਨਾਂ ਹੋਰ, ਹੁਣ ਤੇ ਛੱਡ ਦਿਓ China Dor. ਉਹ ਅੱਜ ਵੀ ਉਹੀ ਹੈ। ਲੜਾਂਗੇ, ਲੜਦੇ ਰਵਾਂਗੇ, ਪਰ ਮੈਨੂੰ ਨਹੀਂ ਲੱਗਦਾ ਕੋਈ ਫਰਕ ਪਏਗਾ ਤੁਹਾਡੇ ਸਭ ਉੱਤੇ। ਮੈਂ ਕੋਠੇ ਤੇ ਲੋਕਾਂ ਨੇ ਅੱਜ ਕੱਲ੍ਹ ਰਿਵਾਜ਼ ਆ ਨਾ ਰੀਲਾਂ ਬਣਾਉਣ ਦਾ ਤੇ ਫੇਸਬੁੱਕ ਤੇ ਇਹ ਵੋ, ਤੇ ਮੈਂ ਰੀਲਾਂ ਵੇਖ ਰਿਹਾ ਸੀ ਕਿ ਜਿਹੜੇ ਬੰਦੇ ਅੱਜ ਤੋਂ 3-4 ਦਿਨ ਪਹਿਲੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਸੀ ਤੇ ਮੈਨੂੰ ਕਹਿੰਦੇ ਸੀ ਕਿ ਅਸੀਂ ਬਿਲਕੁਲ China Dor ਦੇ ਖਿਲਾਫ ਹਾਂ, ਤੁਹਾਡੀ ਮੁਹਿੰਮ ਬਹੁਤ ਵਧੀਆ, ਤੇ ਜਦੋਂ ਆਪਣੀ ਘਰ ਦੀ ਨਾਲ ਖੜ੍ਹੇ, ਫਿਰ ਗੱਟੂ ਦੇ ਨਾਲ ਤੇ ਆਪਣੇ ਬੱਚਿਆਂ ਨਾਲ, ਛੋਟੇ ਛੋਟੇ ਬੱਚਿਆਂ ਨੂੰ ਇਹ China Dor ਫੜਾਈ ਹੋਈ, ਦਿਲ ਇੰਨਾ ਕੁ ਦੁਖਿਆ ਨਾ ਤੁਸੀਂ ਸੋਚ ਨਹੀਂ ਸਕਦੇ। ਨਾ ਹੀ ਇੱਦਾਂ ਅਸੀਂ ਸੋਸ਼ਲ ਮੀਡੀਆ ਤੇ ਬਿਆਨ ਕਰ ਸਕਦੇ ਹਾਂ ਸਾਡੇ ਅੰਦਰ ਕਿੰਨੀ ਦੁੱਖ ਚੱਲ ਰਿਹਾ ਵਾ। ਪਰ ਐਡਮਿਨਿਸਟ੍ਰੇਸ਼ਨ, ਲੋਕੀ, ਚਲੋ ਐਡਮਿਨਿਸਟ੍ਰੇਸ਼ਨ ਛੱਡ ਦਿਓ, ਉਹਨਾਂ ਨੇ ਚਲੋ ਪੁਲ ਬੰਦ ਕਰ ਦਿੱਤਾ, ਜੋ ਉਹਨਾਂ ਕੋਲ ਰੈਮੇਡੀ ਸੀ। ਉਹਨਾਂ ਨੇ ਕਿਹਾ ਟੂ ਵੀਲਰ ਵਾਹੀਕਲਸ ਪੁਲਾਂ ਤੇ ਨਾ ਜਾਣ, ਉਹਨਾਂ ਬਚਾਅ ਵੀ ਹੋਇਆ ਕੁਝ ਜਾਨਾਂ ਦਾ, ਪਰ ਜਿਹੜੇ ਅਰਜੈਂਟ ਲੋਕਾਂ ਦੇ ਕੰਮ ਸੀ ਉਹ ਵੀ ਪ੍ਰਭਾਵਿਤ ਹੋਏ। ਲੋਕਾਂ ਨੇ ਬਹੁਤ ਲਾਹਨਤਾਂ ਵੀ ਪਾਈਆਂ ਐਡਮਿਨਿਸਟ੍ਰੇਸ਼ਨ ਨੂੰ, ਪਰ ਮੈਂ ਕਹਿੰਦਾ ਕਿ ਉਹ ਠੀਕ ਸੀ ਕਿ ਉਹ ਸਲਾਹ ਕਰਕੇ ਉਹਨਾਂ ਨੇ ਕੀਤਾ ਕਿ ਜੇ ਉਸ ਦਿਨ ਵੀ ਡੋਰ ਤੇ ਖਤਮ ਨਹੀਂ ਨਾ ਹੋਈ, ਡੋਰ ਤੇ ਹਜੇ ਵੀ ਉਨੀ ਹੀ ਹੈ। ਔਰ ਬੇਨਤੀ ਹੈ ਸਭ ਨੂੰ ਕਿ ਨਾ China Dor ਵਰਤੋ।
ਕੀ ਰੀਜ਼ਨਸ ਕੀ ਮੰਨਦੇ ਹੋ ਸਰ? ਕਿਉਂਕਿ ਪ੍ਰਸ਼ਾਸਨ ਵੱਲੋਂ ਵੀ ਇਸ ਵਾਰ ਤੇ ਗੱਟੂ ਦਾ ਪ੍ਰਯੋਗ ਨਾ ਕਰਨ ਲਈ ਬਹੁਤ ਸਾਰੇ ਡਰੋਨਸ ਵੀ ਯੂਜ਼ ਕੀਤੇ ਗਏ ਔਰ ਬਹੁਤ ਸਾਰੇ ਘਰਾਂ ਘਰਾਂ ਦੇ ਵਿੱਚ ਗੱਟੂ ਜਿਹੜੇ ਸੀਗੇ ਉਹਨਾਂ ਵੱਲੋਂ ਫੜੇ ਗਏ। ਤੁਹਾਡੇ ਵੱਲੋਂ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਔਰ ਦਿਨ ਰਾਤ ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਗੱਟੂ ਹੈ ਉਹ ਨਾ ਯੂਜ਼ ਕੀਤਾ ਜਾਏ। ਫਿਰ ਵੀ ਕੀ ਮੰਨਦੇ ਹੋ ਕਿ ਰੀਜ਼ਨ ਕੀ ਰਹਿ ਗਏ, ਆਖਿਰ ਕਮੀ ਕੀ ਸੀਗੀ?
ਮੈਨੂੰ ਲੱਗਦਾ ਫੇਲ ਹੋ ਗਏ ਸੀ ਇਸ ਐਗਜ਼ਾਮ ਦੇ ਵਿੱਚ ਸਾਰੇ ਜਾਣੇ, ਟੋਟਲੀ ਫੇਲ ਹੋ ਗਏ। ਅਜਨਾਲੇ ਜਾਨ ਚਲੀ ਗਈ, ਤਿੰਨ ਭੈਣਾਂ ਦਾ ਭਾਈ ਆ ਉਹ, 19 ਸਾਲ ਦਾ ਲੜਕਾ, ਚਲੀ ਗਈ ਉਹਦੀ ਜਾਨ। ਕੌਣ ਭਰੇ ਇਨਸਾਨੀ ਜਾਨ? ਇਹ ਤੇ ਚਲੋ ਫਿਰ BIRDS ਦਾ ਕਹੋਗੇ ਕਿ ਇਹਨਾਂ 'ਚ ਉਹ ਫੀਲਿੰਗ ਨਹੀਂ ਹੋਊਗੀ। ਲੋਕੀ ਕਹਿੰਦੇ ਹੀ ਆ ਨਾ ਐਨੀਮਲਸ BIRDS ਦਾ ਇੰਨਾ ਰਾਖਾ ਨਾ ਕਰੋ। ਪਹਿਲੇ ਮੈਂ ਵੀ ਇਹੀ ਸੋਚਦਾ ਸੀ, ਮੈਨੂੰ BIRDS ਐਨੀਮਲਸ ਨਾਲ ਇੰਨਾ ਲੈਣਾ ਦੇਣਾ ਨਹੀਂ, ਮੈਨੂੰ ਇਨਸਾਨੀ ਜਾਨਾਂ ਬਚਾਉਣ ਦਾ ਜ਼ਿਆਦਾ ਸ਼ੌਂਕ ਹੁੰਦਾ। ਪਰ ਮੈਂ ਵੇਖਦਾ ਆਇਆ ਵਫਾਦਾਰ ਨੇ ਇਨਸਾਨ, ਤੇ ਹੁਣ ਵਫਾਦਾਰ ਤੇ ਰਫਾਦਾਰ ਰਹਿ ਹੀ ਨਹੀਂ ਗਏ।
ਬਿਲਕੁਲ।
ਕੀ ਕੀਤਾ ਉਹਨਾਂ ਨੇ? ਮਤਲਬ ਤੁਸੀਂ ਸੋਚ ਸਕਦੇ ਹੋ ਕਿ ਉਹ ਮੁੰਡੇ ਦੇ ਗਲੇ 'ਚ ਡੋਰ ਫਿਰੀ, ਉਹਦੀ ਡੈੱਡ ਬਾਡੀ ਜਦੋਂ ਦੇਖੀ ਨਾ ਕੱਲ੍ਹ ਸਾਰਿਆਂ ਨੇ ਵੇਖੀ, ਅੱਖਾਂ ਖੁੱਲ੍ਹੀਆਂ ਸੀ ਔਰ ਅੰਦਰ ਤੱਕ ਇੰਜਰੀ ਸੀ। ਕਿ ਕਿੰਨੀ ਕਾਤਲ ਕਿਸੇ ਬੱਚੇ ਦੀ ਤੇ ਸੀ ਨਾ ਡੋਰ। ਜੇ ਅਜਨਾਲੇ 'ਚ ਲੋਕ ਮੇਰੀ ਇਹ ਵੀਡੀਓ ਵੇਖਣਗੇ, ਤੁਹਾਨੂੰ ਕਹਿਣਾ ਤੁਹਾਡੇ ਚੋਂ ਕਿਸੇ ਦੀ ਤੇ ਸੀ ਨਾ। ਤੇ ਇਹ ਨਾ ਸੋਚੋ ਤੁਸੀਂ ਸਾਰੇ ਹੀ ਜ਼ਿੰਮੇਵਾਰ ਹੋ ਉਸ ਡੈਥ ਲਈ। ਤਰਨ ਤਾਰਨ ਮੈਂ ਕਹਿੰਦਾ ਥੱਕ ਗਿਆ, ਮਰ ਗਿਆ ਬੋਲ ਬੋਲ ਕੇ ਕਿ ਜਿਹੜੀ ਡੋਰ ਹੈ ਇਲੈਕਟ੍ਰੀਕਿਊਟ ਕਰ ਰਹੀ ਹੈ। ਇੱਕ ਵੀਡੀਓ ਸ਼ੇਅਰ ਕੀਤੀ ਸਪੈਸ਼ਲ, ਉਹ ਵੀਡੀਓ ਦੇ ਲੱਖਾਂ ਵਿਊਜ਼ ਆਏ, ਪਰ ਲੱਖਾਂ ਲੋਕਾਂ ਤੇ ਅਸਰ ਨਹੀਂ ਕੀਤਾ ਉਹਨੇ, ਕਿਉਂਕਿ ਅਸੀਂ 6 ਮਹੀਨੇ ਪਹਿਲੇ China Dor ਖਰੀਦ ਲਈ ਸੀ। ਕਿਉਂਕਿ ਤੁਸੀਂ ਚਾਹੁੰਦੇ ਹੋ ਪਤੰਗ ਨਾ ਕੱਟੀ ਜਾਵੇ ਤੁਹਾਡੀ। ਇਹ ਤੁਹਾਡੀ ਕੋਈ ਖੇਡ ਨਹੀਂ ਹੈ, ਮਤਲਬ ਲੋਹੜੀ ਇੰਜੋਇਮੈਂਟ ਨਹੀਂ ਹੈ, this is ego problem. ਤੁਸੀਂ ਸਾਰੇ ਮੈਂਟਲੀ ਸਿਕ ਪੀਪਲ ਹੋ, ਤੁਸੀਂ ਬਿਮਾਰ ਹੋ। ਇਹ ਤੁਹਾਡੀ ਦਿਮਾਗੀ ਜਿਹੜੀ ਵਿਵਸਥਾ ਹੈ ਨਾ, ਇਹ ਸੁਭਾਵਕ ਸੀ ਇਹ ਇਨਸੀਡੈਂਟ ਹੋਣੇ, ਇਹ ਤੇ ਹੋਣੇ ਅਜੇ ਬੜੇ ਬੜੇ BIRDS ਐਂਡ ਐਨੀਮਲ ਸਾਨੂੰ ਇਹ ਸੜਕਾਂ ਤੇ ਮਿਲਣੇ ਆ। ਮੈਂ ਤੇ ਪ੍ਰਸ਼ਾਸਨ ਨੂੰ ਕਹਾਂਗਾ ਹੁਣ ਇੱਕ ਮੁਹਿੰਮ ਚਲਾ ਲਓ ਕਿ ਜਿਹੜੀਆਂ ਡੋਰਾਂ ਪਈਆਂ ਸੜਕਾਂ ਤੇ, ਟਰੀਜ਼ ਤੇ, ਉਹਨਾਂ ਨੂੰ ਇੱਕ ਦਿਨ ਇਕੱਠੇ ਕਰਕੇ ਸਾਰਾ ਅੰਮ੍ਰਿਤਸਰ ਸਾਫ਼ ਕਰ ਦਈਏ। ਕਹਿੰਦਾ ਥੱਕ ਗਿਆ ਕਿ ਇਹਨੂੰ ਜਿਹੜਾ ਵਾ ਡਿਸਟਰੋਏ ਕਰੋ ਲੋਕਾਂ ਅੱਗੇ ਗੱਟੂਆਂ ਨੂੰ। ਅੱਜ ਵੀ ਪੁਲਿਸ ਐਡਮਿਨਿਸਟ੍ਰੇਸ਼ਨ ਤੇ ਇਹ ਨਾਂ ਲੱਗ ਰਿਹਾ ਕਿ ਗੱਟੂ ਫੜ ਕੇ ਅੱਗੇ ਵੇਚ ਦਿੰਦੇ ਆ। ਟਰਸਟ ਬਿਲਡ ਅਪ ਨਹੀਂ ਹੋਇਆ, ਨਾ ਹੀ ਹੋਣਾ।
ਅੱਜ 14 ਜਨਵਰੀ ਹੈ, ਮਾਘੀ ਹੈ।
ਜੀ।
ਅੱਜ ਹੀ ਸਹੁੰ ਖਾ ਲਈਏ ਸਾਰੇ ਜਾਣੇ ਕਿ ਅਸੀਂ ਅਗਲੀ ਲੋਹੜੀ 2026 ਤੇ ਗੱਟੂ ਯੂਜ਼ ਨਹੀਂ ਕਰਾਂਗੇ। ਹੁਣ ਹੀ ਲੈਂਦੇ ਹੋ ਨਾ, ਮੈਂ ਯਾਦ ਰੱਖਿਓ, ਇਸ ਪਾਵਰ ਨਾਲ ਇਹ ਜ਼ੋਰ ਲਗਾਵਾਂਗਾ, ਲੋਹੜੀ ਬੰਦ ਹੋ ਜਾਏਗੀ, ਕਿਉਂਕਿ ਚਾਰ ਸਟੇਟਾਂ ਦੇ ਵਿੱਚ ਲੋਹੜੀ ਸੈਲੀਬ੍ਰੇਸ਼ਨ ਬੰਦ ਹੋ ਚੁੱਕੀ ਹੈ, ਪਾਕਿਸਤਾਨੀ ਬੰਦ ਹੋ ਚੁੱਕੀ। ਪਾਕਿਸਤਾਨੀ ਡੋਰ ਵਰਤ ਰਹੇ ਹੋ ਇੰਨੀ ਮੋਟੀ, ਯਾਰ ਸ਼ਰਮ ਕਰ ਲਓ। ਕੀ ਮਤਲਬ, ਕਿਹੜਾ ਤਿਉਹਾਰ ਰਹਿ ਗਿਆ? ਕਿਸ ਤਰ੍ਹਾਂ ਤੁਸੀਂ ਜਿਹੜੇ ਜਿਨ੍ਹਾਂ ਨੂੰ ਅੱਜ ਇਸ ਵੀਡੀਓ 'ਚ ਕਵਾਂਗਾ, ਜਿਨ੍ਹਾਂ ਨੂੰ ਅੱਜ ਮੈਂ ਫੋਨ ਕੀਤਾ ਨਾ, ਤੇ ਮੈਂ ਉਹਨਾਂ ਨੂੰ ਆਪਣਾ ਦੁੱਖ ਜ਼ਾਹਿਰ ਕੀਤਾ ਕਿ ਤੁਸੀਂ ਦੇਖੋ ਮੈਨੂੰ ਪ੍ਰੋਮਿਸ ਕੀਤਾ ਤੇ ਤੁਸੀਂ ਗੱਟੂ ਯੂਜ਼ ਕੀਤਾ। ਆਪਣੇ ਦਿਲ 'ਚ ਸੋਚਿਓ ਕਿ ਮੇਰੇ ਅੰਦਰ ਕਿੰਨਾ ਦਰਦ ਸੀ ਉਹ। ਤੇ ਤੁਸੀਂ ਅੱਜ ਵੀ ਸਹੁੰ ਖਾਧੀ ਏ ਤੇ 4 ਦਿਨ ਪਹਿਲੇ ਵੀ ਖਾਧੀ ਸੀ, ਪਰ ਤੁਸੀਂ ਸਹੁੰ ਤੋੜੀ ਹੈ, ਤੁਸੀਂ ਵਰਤਿਆ, ਤੁਸੀਂ ਪ੍ਰੋਪਰ ਗੁੱਡੀਆਂ ਪਤੰਗਾਂ ਗੱਟੂ ਨਾਲ ਉਡਾਈਆਂ। ਜਦੋਂ ਬੋ ਆ ਜਾਂਦੀ, ਡੋਰ ਤੋੜ ਕੇ ਛੱਡ ਦਿੰਦੇ ਹੋ। ਤੇ ਛੱਡੀ ਡੋਰ ਕੀ ਹੈ? ਜਦੋਂ ਇੱਕ ਪਿੱਛੇ ਜਿਹੇ ਮੁੰਡੇ ਦਾ ਇਨਸੀਡੈਂਟ ਹੋਇਆ ਸੀ, ਡੋਰ ਲਟਕੀ ਹੋਈ ਸੀ ਤੇ ਇਧਰੋਂ ਉਹਦੇ ਗਲੇ 'ਚ ਪਈ, ਉਧਰੋਂ ਇੱਕ ਆਟੋ ਨਾਲ ਲੜੀ, ਆਟੋ ਤੇਜ਼ ਲਾ ਗਿਆ, ਲੰਘ ਗਿਆ, ਗਲਾ ਕੱਟਿਆ ਗਿਆ। ਸੋ ਇਹ ਵਿਦੇਸ਼ੀ ਬਰਡ ਹੈ, ਮੈਨੂੰ ਨਹੀਂ ਪਤਾ ਕਿ ਇਹਦਾ ਸਪੀਸ਼ੀਜ਼ ਜਿਹੜੀ ਹੈ, ਮੈਂ ਕੱਲ੍ਹ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬ ਨਾਲ ਵੀ ਗੱਲ ਕਰਾਂਗਾ ਕਿ ਲੈਟਸ ਆਪਾਂ ਇਹਨੂੰ ਸੇਵ ਕਰਕੇ ਤੇ ਜਿੱਥੇ ਵੀ ਇਹਨੂੰ ਪਹੁੰਚਾ ਸਕਦੇ ਹਾਂ ਪਹੁੰਚਾਈਏ। ਔਰ ਤੁਸੀਂ ਵੇਖ ਸਕਦੇ ਹੋ ਇਹਦੇ ਸਰੀਰ 'ਚ ਬਹੁਤ ਸੱਟਾਂ ਲੱਗੀਆਂ ਹੋਈਆਂ ਨੇ, ਇਸ ਤਰ੍ਹਾਂ ਮੈਂ ਦਿਖਾ ਵੀ ਨਹੀਂ ਸਕਦਾ।
ਜੀ।
ਤੇ ਸਭ ਨੂੰ ਬੇਨਤੀ ਹੈ ਕਿ ਚਲੋ ਤੁਸੀਂ ਹੁਣ ਇਹ ਤੇ ਪਰਵਾਹ ਛੱਡਤੀ ਕਿ ਇਨਸਾਨੀ ਜਾਨਾਂ ਦੀ ਪਰਵਾਹ ਦੀ ਕੋਈ ਲੋੜ ਨਹੀਂ, ਇਨਸਾਨ ਤੁਹਾਡੀ ਡੋਰ ਨਾਲ ਕਿੰਨਾ, ਕਿਹੜੇ ਯੁੱਗ 'ਚ ਚੱਲਦੇ ਪਏ ਆਂ ਕਿ ਜਿੱਥੇ ਡੋਰ ਨਾਲ, ਮੈਮ ਦੇਖੋ, ਕਹਿੰਦੇ ਨਾ ਕਿ ਵੈਪਨ ਯੂਜ਼ ਕੀਤਾ, ਚਾਕੂ, ਤਲਵਾਰਾਂ ਨਾਲ ਲੜਾਈ ਹੋਈ, ਗੋਲੀਆਂ ਚੱਲੀਆਂ, ਇੱਕ ਡੋਰ ਨਾਲ ਬੰਦੇ ਮਰ ਰਹੇ ਆ।
ਬਿਲਕੁਲ।
ਕਿਸ ਦੇਸ਼ 'ਚ ਅਸੀਂ ਰਹਿ ਰਹੇ ਹਾਂ ਜਿੱਥੇ ਡੋਰ ਦੇ ਨਾਲ ਬੰਦੇ ਮਰ ਰਹੇ ਆ ਔਰ ਉਹ ਡੋਰ ਬਣ ਰਹੀ ਹੈ? ਇਹ ਲਾਗੇ ਚਾਗੇ ਸ਼ਹਿਰਾਂ 'ਚ ਹੀ ਬਣ ਰਹੀ ਹੈ। ਸਰਕਾਰ ਇਹਨੂੰ ਬੰਨ੍ਹਣਾ ਕਿਉਂ ਨਹੀਂ ਬੰਦ ਕਰਾਂਦੀ? ਬਿਲਕੁਲ ਬੰਦ ਕਰ ਦਿਓ, ਇੱਕ ਵੀ ਇਹ ਕਿਸੇ ਹੋਰ ਪਰਪਸ ਵਾਸਤੇ ਵੀ ਨਹੀਂ ਬਣਨੀ ਚਾਹੀਦੀ।
ਬਿਲਕੁਲ।
ਕਿਉਂ ਇਹ ਡਰਾਮਾ ਕਰ ਰਹੇ ਹੋ? ਔਰ ਮੈਂ ਉਹ ਲੋਕਾਂ ਨੂੰ ਵੀ ਕਹਾਂਗਾ, ਅੱਜ ਮੈਂ ਇਹਨਾਂ ਨੂੰ ਫੋਨ ਕੀਤੇ, ਸਾਰੇ ਕਹਿੰਦੇ, "ਸਰ, ਉਹ ਇੰਡੀਅਨ ਡੋਰ ਹੈਗੀ ਸੀ, ਉਹ ਇੰਡੀਅਨ ਡੋਰ ਹੈਗੀ ਸੀ, ਉਹਨੂੰ ਗੱਟੂ ਵਰਗੀ ਚਰੱਖੜੀ 'ਚ ਪਾਇਆ ਹੋਇਆ।" ਮੈਂ ਝੂਠ ਨਾ ਬੋਲੋ, ਰੱਬ ਨੂੰ ਜਾਨ ਦੇਣੀ ਸਭ ਨੇ। ਤੁਹਾਡੇ ਮਾਂ ਬਾਪ, ਤੁਹਾਡਾ ਬੱਚਾ, ਤੁਹਾਡੇ ਰਿਸ਼ਤੇਦਾਰ, ਚਾਚੇ ਤਾਏ, ਕਿਸੇ ਦੇ ਪੈ ਗਈ ਨਾ, ਤੇ ਮੇਰੇ ਵੰਗਣ ਸੜਕਾਂ ਤੇ ਆ ਜਾਓਗੇ ਕਿ China Dor ਨਾ ਵਰਤੋ। ਪਰ ਮੈਨੂੰ ਪਤਾ ਵਾ ਕਿ ਜਿਸ ਤਨ ਲੱਗੇ ਉਹੀ ਤੁਹਾਨੂੰ ਆਪਣੀ ਗੱਲ ਦੱਸ ਸਕਦਾ। ਤੁਹਾਨੂੰ ਉਦੋਂ ਫਰਕ ਪਏਗਾ ਜਦੋਂ ਇਹਦੇ ਪਤਾ ਕਿੰਨੀ ਦਰਦ ਹੈ ਇਸ ਵੇਲੇ, ਇਹਦੀ ਲੱਤ ਟੁੱਟੀ ਪਈ, ਇਹਨੂੰ ਮੈਂ ਕਿਵੇਂ ਠੀਕ ਕਰਨਾ ਮੈਨੂੰ ਇਹ ਵੀ ਨਹੀਂ ਪਤਾ। ਪਰ 4, 5, 7 ਦਿਨ ਆਪਣੇ ਕੋਲ ਰੱਖਾਂਗੇ ਤੇ ਇਹ ਬਿਲਕੁਲ ਠੀਕ ਹੋਏਗਾ। ਤੇ ਤੁਹਾਡੇ ਮਾਧਿਅਮ ਤੇ ਹੀ ਇਹਨੂੰ ਉਡਾ ਕੇ ਦੱਸਾਂਗੇ ਕਿ ਇੰਨੀ ਕੇਅਰ ਕੀਤੀ ਹੈ ਕਿ ਇੱਕ ਬਰਡ ਜਿਹੜਾ ਮੈਨੂੰ ਲੱਗ ਰਿਹਾ ਕਿ ਇਹ ਵਿਦੇਸ਼ੀ ਬਰਡ ਜਿਹੜਾ ਐਂਡੇਂਜਰਡ ਸਪੀਸ਼ੀਜ਼ ਹੈ, ਇਹਨੂੰ ਅਸੀਂ ਬਹੁਤ ਨਹੀਂ ਵੇਖਿਆ।
ਚਿੜੀਆਂ ਤੋਤੇ ਅਸੀਂ ਆਮ ਵੇਖਦੇ ਹਾਂ, ਇੱਲਾਂ ਵੀ ਵੇਖਦੇ ਹਾਂ, ਬਾਜ ਵੇਖਦੇ ਹਾਂ, ਪਰ ਇਹ ਬਰਡ ਅਸੀਂ, ਤੁਸੀਂ ਵੀ ਵੇਖ ਰਹੇ ਹੋ, ਇਹ ਬਰਡ ਨਹੀਂ ਵੇਖਿਆ ਲੱਗਦਾ।
ਜੀ।
ਸੋ ਇਸ ਬਰਡ ਦੀ ਅਸੀਂ ਜਾਨ ਬਚਾਵਾਂਗੇ। ਇਹੋ ਜਿਹਾ ਕਿਤੇ ਵੀ ਕੋਈ ਇਨਸੀਡੈਂਟ ਹੁੰਦਾ, ਆਪ ਮੁਹਾਰੇ ਆ ਕੇ ਅੱਗੇ ਆਓ, ਪਰ ਇਹਦਾ ਹੱਲ ਇਹੀ ਹੈ ਕਿ China Dor ਵਰਤਣੀ ਛੱਡ ਦਿਓ। ਔਰ ਪ੍ਰਸ਼ਾਸਨ ਨੂੰ ਵੀ ਇਹੀ ਮੇਰੀ ਬੇਨਤੀ ਹੈ ਕਿ ਇਹਦਾ ਟ੍ਰੇਡ ਹੁਣ 6 ਮਹੀਨੇ ਹੋਣਾ, ਅੱਜ 14 ਜਨਵਰੀ ਤੋਂ ਇਹਦੀ ਲੜਾਈ ਸ਼ੁਰੂ ਕਰ ਦਈਏ।
ਪ੍ਰਸ਼ਾਸਨ ਦੀ ਤੁਸੀਂ ਗੱਲ ਕੀਤੀ ਕਿ ਕਈਆਂ ਨੇ ਕਿਹਾ ਹੈ ਕਿ ਪ੍ਰਸ਼ਾਸਨ, ਜਿਵੇਂ ਪੁਲਿਸ ਵਾਲਿਆਂ ਨੇ ਆਪ ਅੰਦਰੋਂ ਅੰਦਰ ਗੱਟੂ ਜਿਹੜੇ ਨੇ ਉਹਨਾਂ ਦੀ ਵਿਕਰੀ ਕੀਤੀ। ਕੀ ਲੱਗਦਾ ਕਿ ਜਿਹੜਾ ਉਹਨਾਂ ਨੇ ਗੱਟੂ ਦਾ ਪ੍ਰਯੋਗ ਹੋਣ ਤੋਂ ਰੋਕਣ ਲਈ ਇੰਨੇ ਸਾਰੀਆਂ ਮੁਹਿੰਮ ਚਲਾਈਆਂ ਸੀ, ਉਹ ਸਭ ਲੋਕ ਵਿਖਾਵਾ ਸੀ?
ਨਹੀਂ, ਲੋਕ ਵਿਖਾਵਾ ਨਹੀਂ ਸੀ ਮੈਮ। ਜਿਹੜੀ ਹਾਇਰ ਅਥਾਰਟੀਜ਼ ਹੈ ਨਾ ਪੁਲਿਸ ਦੀਆਂ, ਉਹ ਬਿਲਕੁਲ ਸਾਡੇ ਕਮਿਸ਼ਨਰ ਸਾਹਿਬ ਭੁੱਲਰ ਸਾਹਿਬ, ਡੀਸੀ ਮੈਮ ਤੇ AC ma'am Gursimranjit Kaur, they are quite, SSP ਸਾਹਿਬ ਚਰਨਜੀਤ ਸਿੰਘ ਜੀ, ਉਹਨਾਂ ਨਾਲ ਮੀਟਿੰਗਸ ਹੋਈਆਂ, they are quite serious about it. ਉਹਨਾਂ ਨੇ ਸਖਤ ਹਦਾਇਤਾਂ ਦਿੱਤੀਆਂ ਸੀ, ਪਰ ਟਾਈਮਿੰਗ ਗਲਤ ਹੈ। ਜਦੋਂ ਤੁਸੀਂ ਹਦਾਇਤਾਂ ਦਿੱਤੀਆਂ, ਉਸ ਤੋਂ ਪਹਿਲੇ ਉਹ ਵਿਕ ਚੁੱਕੀ ਹੈ। ਤੁਸੀਂ ਤਾਂ ਲੋਕਾਂ ਨੂੰ ਹਦਾਇਤਾਂ ਦਿੱਤੀਆਂ, ਤੁਸੀਂ ਇਹ ਤੁਹਾਡੇ ਲੋਅਰ ਜਿਹੜੇ ਆਫੀਸਰਸ ਨੇ, ਹੁਣ ਗੇਟ ਹਕੀਮਾ, ਇਸਲਾਮਾਬਾਦ, ਪੁਤਲੀ ਘਰ, ਸੁਲਤਾਨਵਿੰਡ, ਬੱਸ ਸਟੈਂਡ, ਇਹ ਪੰਜ ਪ੍ਰੋਨ ਏਰੀਆ ਸੀ। ਮੈਂ ਕਹਿੰਦਾ ਥੱਕ ਗਿਆ ਕਿ ਇਹਨਾਂ ਦੇ ਵਿੱਚ ਜਿਸ ਦਿਨ ਲੋਹੜੀ ਉੱਡਣੀ ਉਸ ਦਿਨ ਡਰੋਨ ਉਡਾਓ। ਉਸ ਦਿਨ, ਲੋਹੜੀ ਵਾਲੇ ਦਿਨ ਕੋਈ ਡਰੋਨ ਨਹੀਂ, ਇੱਕ ਅੱਧੀ ਥਾਂ ਤੇ ਇਹਨਾਂ ਨੇ ਐਵੇਂ ਡਰਾਮਾ ਕੀਤਾ, ਕਿਉਂਕਿ ਡਰੋਨਸ ਇਹਨਾਂ ਦੇ ਆਪਣੇ ਨਹੀਂ ਸੀ। ਉਹ ਡਰੋਨ ਵਾਲੇ ਕਹਿੰਦੇ ਕਿ ਸਾਡਾ ਡਰੋਨ ਤੇ ਜੇ ਡੋਰ ਲੱਗ ਗਈ ਤੇ 1.5-2 ਲੱਖ ਦਾ ਨੁਕਸਾਨ ਹੋ ਜਾਏਗਾ, ਕੋਈ ਵੀ ਨਹੀਂ ਕਰਨਾ ਚਾਹੁੰਦਾ। ਉਹ ਵਿਚਾਰਿਆਂ ਦੀ ਵੀ ਉਹੀ ਰੋਜ਼ੀ ਰੋਟੀ ਹੈ, ਉਹਨਾਂ ਨੇ ਚੀਜ਼ ਖਰੀਦੀ ਹੈ। ਇਹਦੇ ਵਿੱਚ ਤੇ ਆਪਣਾ ਇਨਫਰਾਸਟ੍ਰਕਚਰ ਲਿਆਉਣਾ ਪੈਣਾ ਪੰਜਾਬ ਪੁਲਿਸ ਨੂੰ। ਤੇ ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਇਹੀ ਪੁੱਛਣਾ ਚਾਹੁੰਦਾ ਕਿ ਕਿੰਨੇ ਪਰਚੇ ਦਿੱਤੇ, ਉਹਦੇ ਤੇ ਇੱਕ ਮੀਟਿੰਗ ਕਰਕੇ ਪਬਲਿਕ ਨੂੰ ਜ਼ਰੂਰ ਦੱਸੋ, ਉਹਨਾਂ ਨਾਲ ਡਰ ਪਏਗਾ ਕਿ ਐਤਕੀ ਇੰਨੇ ਪਰਚੇ ਦਿੱਤੇ ਆ। ਉਹ ਜ਼ਰੂਰੀ ਹੈ। ਔਰ ਪਲੀਜ਼ ਇਹਦੀ ਜਿਹੜੀ ਧਾਰਾ ਵਾ, ਐਡਮਿਨਿਸਟ੍ਰੇਸ਼ਨ ਜਿਹੜੀ ਆਪਣੇ ਲੈਵਲ ਤੇ ਅਮੈਂਡ ਕਰ ਦੇਵੇ ਜਾਂ ਕੋਈ ਲਾਅ ਨਵਾਂ ਪਾਸ ਕਰਾਵੇ, ਇਹਨੂੰ ਨਾਨ ਬੇਲੇਬਲ ਅਫੈਂਸ ਦੇ ਵਿੱਚ, ਗੈਰ ਜ਼ਮਾਨਤੀ ਜਿਹੜੇ ਕ੍ਰਾਈਮ ਨੇ ਉਹਨਾਂ ਵਿੱਚ ਪਾਇਆ ਜਾਵੇਗਾ, ਤਾਂ ਲੋਕਾਂ ਨੂੰ ਅੰਦਰ ਜਾਣ ਤੋਂ ਜਦੋਂ ਡਰ ਹੋਏਗਾ ਨਾ, ਲੋਕੀ ਐਕਸਟਰੀਮ ਤੋਂ ਡਰਦੇ ਆ। ਅਸੀਂ ਇਸ ਦੇਸ਼ ਦੇ ਜਿਹੜੇ ਵਾਸੀ ਨੇ ਨਾ, ਉਹਨਾਂ ਨੂੰ ਹਰ ਚੀਜ਼ ਦਾ ਹੱਲ ਆਉਂਦਾ। ਉਹ ਐਕਸਟਰੀਮ ਤੋਂ ਡਰਦੇ ਕਿ ਜਦੋਂ ਅੰਦਰ ਜਾਣਾ ਪਏਗਾ, ਜੇਲ੍ਹ 'ਚ 7 ਸਾਲ ਸਜ਼ਾ ਹੋਏਗੀ ਨਾ, ਤਾਂ ਇਹਨੂੰ ਉਹਨਾਂ ਨੇ ਛੱਡਣਾ। ਤੇ ਛੱਡਣਾ ਕੀ ਤੇ ਕਰਨਾ ਕੀ, ਨਿੱਕੀ ਜਿਹੀ ਗੱਲ ਜੇ, ਜੇ ਸਰਕਾਰ ਚਾਹੇ ਤਾਂ ਕੀ ਨਹੀਂ ਹੁੰਦਾ।
ਬਿਲਕੁਲ।
ਤੁਸੀਂ ਸਰਕਾਰ ਜੇ ਚਾਹਵੇ ਤੇ ਇੱਕ ਦਿਨ 'ਚ ਬੰਦ ਹੋ ਸਕਦੀ ਹੈ ਇਹਨੂੰ। ਪਲੀਜ਼ ਇਹੀ ਮੈਂ ਚਾਹੁੰਦਾ, ਮੇਰੀ ਕਿਸੇ ਗੱਲ ਦਾ ਗੁੱਸਾ ਨਾ ਕਰੋ, I am your part. ਸਰਕਾਰ ਦੇ ਨਾਲ, ਆਪਣੀ ਐਡਮਿਨਿਸਟ੍ਰੇਸ਼ਨ ਨਾਲ ਇਹੋ ਜਿਹਾ ਮੋਢੇ ਨਾਲ ਮੋਢਾ ਲਾਇਆ ਜਸ ਸੇਵਾ ਸੁਸਾਇਟੀ ਦੇ ਪਰਿਵਾਰ ਨੇ ਇਸ ਵਾਰੀ ਕਿ ਉਹ ਆਪ ਹੈਰਾਨ ਹੋ ਗਏ ਨੇ ਕਿ ਕੋਈ ਇਹੋ ਜਿਹਾ ਆਪਣੀ ਸੁਸਾਇਟੀ ਲਈ ਵਰਕ ਕਰ ਸਕਦਾ। ਇੱਕ ਦਿਨ ਅਸੀਂ ਪਿਛਲੇ 10 ਦਿਨਾਂ ਤੋਂ, ਮੈਂ ਤੇ ਇਹਦੀ ਕੰਟੀਨਿਊਸਲੀ 5 ਸਾਲ ਤੋਂ ਮੇਰੇ ਕੋਲ ਐਵੀਡੈਂਸ ਆ, ਲੜਾਈ ਲੜ ਰਿਹਾ, ਪਰ ਐਡਮਿਨਿਸਟ੍ਰੇਸ਼ਨ ਨੇ ਜਦੋਂ ਕਾਲ ਕੀਤੀ ਤੇ 10 ਦਿਨਾਂ ਤੋਂ ਅਸੀਂ 15 ਦਿਨਾਂ ਤੋਂ ਸੁੱਤੇ ਤੱਕ ਨਹੀਂ, ਦਿਨ ਰਾਤ ਇਹਦੇ ਤੇ ਵਰਕਿੰਗ ਕੀਤੀ। ਥੋੜ੍ਹਾ ਜਿਹਾ ਇਫੈਕਟ ਵੀ ਪਿਆ, ਚੰਗਾ ਇਫੈਕਟ ਇਹ ਪਿਆ ਕਿ ਗੁਰੂ ਸਾਹਿਬ ਨੇ ਹਵਾ ਚਲਾਈ, ਔਰ ਸਭ ਤੋਂ ਵਧੀਆ ਇਫੈਕਟ ਵੀ ਪਿਆ, ਲੋਕਾਂ ਨੇ ਚਰੱਖੜੀਆਂ ਖਰੀਦੀਆਂ। ਹੁਣ ਲੋਕਾਂ ਨੇ ਕੀ ਡਰਾਮਾ ਕੀਤਾ ਕਿ ਤਿੰਨ ਚਰੱਖੜੀਆਂ ਦੇ ਨਾਲ ਇੱਕ ਗੱਟੂ ਸੀ, ਤੇ ਯਾਰੋ ਇੱਕ ਵੀ ਛੱਡ ਦਿਓ। ਮੈਂ ਤਾਂ ਦੱਸਣਾ ਚਾਹੁੰਦਾ, ਮੈਂ ਕਈਆਂ ਦੀ ਵੀਡੀਓ ਪਾ ਕੇ ਮਾਫੀ ਮੰਗਵਾਈ ਲੋਕਾਂ ਕੋਲੋਂ, ਉਹਨਾਂ ਕੋਲੋਂ ਗੱਟੂ ਸੜਵਾਏ, ਉਹਨਾਂ ਕੋਲੋਂ ਗੱਟੂ ਡਿਸਟਰੋਏ ਕਰਵਾਏ। ਤੇ ਜੇ ਤੁਸੀਂ ਇਹ ਵਰਤਦੇ ਹੀ ਨਾ ਤੇ ਇੰਨੀ ਹਿਊਮਿਲੇਸ਼ਨ ਕਿਸੇ ਨੂੰ ਸਹਿਣੀ ਵੀ ਨਾ ਪੈਂਦੀ। ਇੰਨੀਆਂ ਲਾਹਨਤਾਂ ਪੈ ਰਹੀਆਂ, ਜਾਨ ਚਲੀ ਗਈ ਅਜਨਾਲੇ, ਤਰਨਤਾਰਨ, ਹੋਰ ਵੀ 2-3 ਦਿਨਾਂ 'ਚ ਇਨਸੀਡੈਂਟ ਵਾਧੂ ਨਿਕਲ ਕੇ ਬਾਹਰ ਆ ਜਾਂਦੇ ਆ। ਕਿਸੇ ਦਾ ਭੈਣ ਭਾਈ ਗਿਆ ਵਾ ਤੇ ਖਿਆਲ ਰੱਖੋ, ਔਰ ਜਿੱਥੇ ਵੀ ਤੁਹਾਨੂੰ ਦਿਖਦਾ ਵਾ ਕਿ ਹੁਣ ਇਹ ਡੋਰਾਂ ਲਟਕ ਰਹੀਆਂ, BIRDS ਐਨੀਮਲਸ ਦਾ ਕੇਅਰ ਕਰਨ ਵਾਸਤੇ ਉਹ ਡੋਰਾਂ ਦਾ ਉੱਥੋਂ ਸਫਾਇਆ ਕੀਤਾ ਜਾਵੇ, ਉਹਨਾਂ ਨੂੰ ਉੱਥੋਂ ਪਕੜ ਕੇ ਇੱਕ ਥਾਂ ਤੇ ਕਰਕੇ ਡਿਸਟਰੋਏ ਕੀਤਾ ਜਾਵੇ ਕਿ ਅਸੀਂ BIRDS ਐਨੀਮਲਸ ਦੀਆਂ ਜਾਨਾਂ ਨੂੰ ਬਚਾ ਸਕੀਏ।
ਜੀ ਬਿਲਕੁਲ, ਜਾਨ ਬਹੁਤ ਕੀਮਤੀ ਹੈ, ਫਿਰ ਭਾਵੇਂ ਉਹ ਇਨਸਾਨ ਦੀ ਹੋਵੇ ਤੇ ਜਾਂ ਫਿਰ ਕਿਸੇ ਜੀਵ ਜੰਤੂ ਜਾਂ ਪੰਛੀ ਦੀ। ਇਸ ਲਈ ਇਹ ਸੀ ਸਾਡੇ ਨਾਲ ਜਸ ਸੇਵਾ ਸੁਸਾਇਟੀ ਤੋਂ ਐਡਵੋਕੇਟ ਹਰਸਿਮਰਨ ਸਰ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਗੱਟੂ ਦੀ ਡੋਰ ਦਾ ਜਿਹੜੇ ਲੋਕ ਪ੍ਰਯੋਗ ਕਰਦੇ ਨੇ, ਉਸ ਦਾ ਜਿਹੜਾ ਸ਼ਿਕਾਰ ਇੱਕ ਵਿਦੇਸ਼ੀ ਪੰਛੀ ਹੋਇਆ ਹੈ, ਤੇ ਉਹਨਾਂ ਦਾ ਇਹੀ ਮੈਸੇਜ ਹੈ ਕਿ ਕੋਈ ਵੀ ਇਸ ਦਾ ਪ੍ਰਯੋਗ ਨਾ ਕਰੇ ਤਾਂ ਜੋ ਇਹ ਕੀਮਤੀ ਜਾਨਾਂ ਨੇ ਇਨਸਾਨਾਂ ਦੀਆਂ ਤੇ ਜੀਵਾਂ ਦੀਆਂ ਬਚਾਈਆਂ ਜਾ ਸਕਣ। ਕੈਮਰਾਮੈਨ ਹਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.